ਪਾਣੀ ਦੀ ਸਪੀਡ ਦੇਖੋ ਤੁਸੀਂ, ਪਾਣੀ ਪੂਰੀ ਸਪੀਡ ਨਾਲ ਲੰਘ ਰਿਹਾ। ਇਹ ਸਾਰੇ ਖੇਤ ਡੁੱਬ ਗਏ ਆ। ਘਰਾਂ ਦੇ ਵਿੱਚ ਸਮਾਨ ਪਿਆ ਹੋਇਆ, ਘਰਾਂ 'ਚ ਅੱਧਾ ਸਮਾਨ ਤੇ ਖਰਾਬ ਹੋ ਗਿਆ, ਕੁਛ ਨਿਕਲ ਗਿਆ।
ਇਹ ਜਿਹੜੇ ਪਾਣੀ ਨੇ ਮਾਰ ਸਾਨੂੰ ਮਾਰੀ ਆ, ਇਹ ਤਾਂ ਸਾਡੇ ਬਹੁਤ ਹੀ ਹਾਲਾਤ ਮਾੜੇ। ਜੇ ਹੁਣ ਸਾਡੀਆਂ ਜ਼ਮੀਨਾਂ ਹੀ ਨਹੀਂ ਰਹਿਣਗੀਆਂ, ਘਰ ਵੀ ਨਹੀਂ ਰਹੂਗਾ।
ਇੰਨਾ ਘਰ-ਬਾਰ ਛੱਡ ਕੇ, ਵੇਚ ਕੇ ਜਾਣਾ ਵੀ ਬੜਾ ਮੁਸ਼ਕਲ ਹੈ, ਕੋਈ ਲੈਣ ਵੀ ਨਹੀਂ ਲੱਗਾ।
ਕੋਈ ਨਹੀਂ ਲਊਗਾ ਵੀ ਨਹੀਂ, ਆਸਰਾ ਹੁਣ ਕਿੱਥੇ ਹੋਊਗਾ? ਮਤਲਬ ਇਹ ਤੇ ਪਰਮਾਤਮਾ ਦੇ ਹੱਥ ਹੀ ਆ, ਕਿਉਂਕਿ ਹੁਣ ਜੇ ਆਪਣੀ ਜ਼ਮੀਨ ਵੀ ਨਹੀਂ ਵਿਕੂਗੀ, ਘਰ ਵੀ ਨਾ ਕੋਈ ਲਊਗਾ, ਤੇ ਫਿਰ ਕਿੱਦਾਂ ਸਾਡਾ ਗੁਜ਼ਾਰਾ ਹੋਊ? ਜਿਨ੍ਹਾਂ ਨੂੰ ਦੁੱਖ ਹੈ, ਜਿਨ੍ਹਾਂ ਨੂੰ ਦਰਦ ਹੈ ਕਿਸਾਨਾਂ ਦਾ, ਉਹ ਸਾਡੀ ਮਦਦ ਕਰਦੇ, ਪਰ ਉਸ ਤੋਂ ਬਾਅਦ ਕਿੰਨਾ ਕੁ ਚਿਰ ਕੋਈ ਆਏਗਾ ਨਹੀਂ, ਮੁਸ਼ਕਲ ਹੀ ਆ ਹੁਣ ਤੇ।
ਲੱਗਦਾ ਹੁਣ ਖੇਤੀ 'ਚ ਫਾਇਦਾ ਹੋਊਗਾ?
ਜਿੱਦਾਂ ਜ਼ਮੀਨਾਂ ਸਾਡੀਆਂ ਦਰਿਆ ਵਗਣ ਡਿਆ, ਪਤਾ ਨਹੀਂ ਰਹਿਣੀਆਂ ਵੀ ਆ ਕਿ ਨਹੀਂ।
ਖੇਤੀ ਵਿੱਚੋਂ ਕੁਝ ਨਹੀਂ ਆਉਣਾ ਸਾਨੂੰ। ਮੇਰਾ ਤੇ ਆਪ ਨਹੀਂ ਪਤੀ ਹੈਗਾ, ਸਿਰ ਤੇ ਬੱਚਾ ਛੋਟਾ ਹੈ, ਇਹਦੇ ਵਾਂਗੂ ਇਹ ਬੱਚੇ ਨੇ, ਬਹੁਤ ਮੰਦੇ ਹਾਲਾਤ ਨੇ।
ਤੁਹਾਨੂੰ ਕੀ ਲੱਗਦਾ ਪਾਣੀ ਦੇ ਜ਼ਿੰਮੇਵਾਰ ਕੌਣ ਹੈ ਇਹੋ ਜਿਹੇ ਹੜ੍ਹਾਂ ਦਾ?
ਸਰਕਾਰਾਂ ਹੀ ਜ਼ਿੰਮੇਵਾਰ ਨੇ, ਹੋਰ ਕੌਣ ਹੈ? ਪਾਣੀ ਇਹਨਾਂ ਨੂੰ ਪਹਿਲਾਂ ਪਤਾ ਸੀ ਵੀ ਪਾਣੀ ਆਉਣਾ ਹੈ, ਤੇ ਪਹਿਲਾਂ ਥੋੜ੍ਹਾ ਥੋੜ੍ਹਾ ਕੰਟਰੋਲ ਕਰਕੇ ਛੱਡੀ ਜਾਂਦੇ।
ਕਿੱਦਾਂ ਹਾਲਾਤ ਅਗਾੜੀ ਸੁਧਰਨਗੇ, ਤੇ ਉਸ ਰੱਬ ਦੇ ਹਥਿਆਰ ਹੁਣ, ਰੱਬ ਦੇ ਆਸਰੇ ਹੀ ਆ, ਪਰਮਾਤਮਾ ਹਰ ਇੱਕ ਦਾ ਭਲਾ ਕਰੇ।
ਦੇਖੋ, ਹੜ੍ਹਾਂ ਕਾਰਨ ਲੋਕਾਂ ਦੇ ਘਰ ਕਿਵੇਂ ਪਾਣੀਆਂ ਦੇ ਵਿੱਚ ਡੁੱਬੇ ਹੋਏ ਆ। ਪਾਣੀ ਦੀ ਸਪੀਡ ਦੇਖੋ ਤੁਸੀਂ, ਪਾਣੀ ਪੂਰੀ ਸਪੀਡ ਨਾਲ ਲੰਘ ਰਿਹਾ। ਇਹ ਸਾਰੇ ਖੇਤ ਡੁੱਬ ਗਏ ਆ। ਭੈਣ ਜੀ ਨਾਲ ਆਪਾਂ ਗੱਲਬਾਤ ਕਰਾਂਗੇ। ਦੇਖੋ, ਉਧਰਲੇ ਪਾਸੇ ਆਪਣੇ ਘਰ ਨੂੰ ਵੇਖਣ ਆਏ ਆ, ਕਿਉਂਕਿ ਘਰਾਂ ਦੇ ਵਿੱਚ ਸਮਾਨ ਪਿਆ ਹੋਇਆ, ਘਰਾਂ 'ਚ ਅੱਧਾ ਸਮਾਨ ਤੇ ਖਰਾਬ ਹੋ ਗਿਆ, ਕੁਛ ਨਿਕਲ ਗਿਆ। ਤੇ ਕਿਵੇਂ ਉਹਨਾਂ ਦੇ ਹਾਲਾਤ ਨੇ, ਉਹ ਆਪਾਂ ਗੱਲਬਾਤ ਕਰਕੇ ਜਾਣਦੇ ਆ ਵੀ ਅੱਗੇ ਆ ਜਾਓ ਤੇ ਦਿਖਾਉਂਦੇ ਆ ਵੀ ਇੱਥੋਂ ਕਿੰਨੇ ਕਿੰਨੇ ਪਾਣੀ 'ਚ ਅਜੇ ਪਾਣੀ ਹੁਣ ਘਟਿਆ ਥੋੜ੍ਹਾ ਜਿਹਾ, ਨਹੀਂ ਤੇ ਵੈਸੇ ਪਾਣੀ ਇੱਥੇ ਤੱਕ ਪਾਣੀ ਸੀ, ਇਹਨਾਂ ਦਾ ਘਰ ਸਾਰਾ ਡੁੱਬਿਆ ਹੋਇਆ ਸੀ। ਤੇ ਇਹ ਦੇਖੋ ਕਿਵੇਂ ਦੇ ਹਾਲਾਤ ਬਣੇ ਹੋਏ ਆ, ਪਾਣੀਆਂ ਕਰਕੇ ਇਹਨਾਂ ਦੀ ਸਾਰੀ ਜ਼ਮੀਨ ਰੁੜ੍ਹ ਗਈ ਆ। ਇੱਕ ਆਪਣਾ ਕੀਰਤੀ ਸਿੰਘ ਨੇ, ਕਿਸਾਨ ਨੇ, ਤੇ ਇਹਨਾਂ ਦੇ ਹਾਲਾਤ ਇਸ ਪਾਣੀਆਂ ਕਰਕੇ ਕਿੰਨੇ ਮਾੜੇ ਹੋ ਚੁੱਕੇ ਨੇ। ਆਹ ਦੇਖੋ, ਆਹ ਸਤਲੁਜ ਬਿਆਸ ਦੇ ਦਰਿਆ ਦੀ ਮਤਲਬ ਇੱਥੇ ਮਾਰ ਪੈਂਦੀ ਆ। ਤੇ ਭੈਣ ਜੀ ਨਾਲ ਵੀ ਗੱਲ ਕਰਾਂਗੇ। ਭੈਣ ਜੀ ਹੋਰਾਂ ਦਾ ਘਰ ਸਾਰਾ ਡੁੱਬਿਆ ਹੋਇਆ ਸੀ, ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਕਿਵੇਂ ਦੇ ਹਾਲਾਤ ਸੀ, ਤੁਸੀਂ ਕਿੱਦਾਂ ਇਹ ਘਰ ਬਣਾਇਆ ਸੀ, ਕਿੱਦਾਂ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੈਂ ਜਾਣਨਾ ਚਾਹੁੰਦਾ, ਤੁਸੀਂ ਇਹ ਘਰ-ਬਾਰ ਤੁਹਾਡਾ ਸਾਰਾ ਡੁੱਬ ਗਿਆ, ਤੁਸੀਂ ਮੈਨੂੰ ਲੱਗਦਾ ਹੁਣ ਥੋੜ੍ਹਾ ਦਿਨ ਪਹਿਲਾਂ ਹੀ ਬਣਾਇਆ ਲੱਗਦਾ।
3 ਕੁ ਸਾਲ ਹੀ ਹੋਏ ਬਸ ਸਹੀ।
ਤੇ ਅਜੇ ਕੰਪਲੀਟ ਵੀ ਨਹੀਂ ਹੋਇਆ ਨਾ?
ਕੰਪਲੀਟ ਵੀ ਨਹੀਂ ਹੋਇਆ।
ਹੁਣ ਕਿਹੋ ਜਿਹੀ ਹਾਲਤ ਹੋਈ, ਕਿਵੇਂ ਪਾਣੀ ਆਂਦਾ ਤੇ ਕਿੰਨੀ ਕੁ ਮਾਰ ਕਰ ਗਿਆ ਤੁਹਾਡਾ?
2023 ਦੇ ਵਿੱਚ ਵੀ ਸਾਡਾ ਮਤਲਬ ਬਹੁਤ ਨੁਕਸਾਨ ਕੀਤਾ ਗਿਆ। ਸਾਡੀ ਜਿਹੜੀ ਪੈਲੀ ਜ਼ਮੀਨ ਸਾਰੀ ਮਤਲਬ ਕਿ ਰੇਤਾ ਭਰ ਗਈ ਸੀ। ਹਾਂਜੀ। ਤੇ ਉਪਜਾਊ ਜ਼ਮੀਨ ਬਿਲਕੁਲ ਨਹੀਂ ਸੀ ਰਹਿ ਗਈ, ਬਹੁਤ ਮਾੜੇ ਹਾਲਾਤ ਹੋ ਚੁੱਕੇ ਸੀ। ਹਾਂਜੀ। ਜਿਹੜਾ ਹੁਣ ਇਹ ਜਿਹੜੇ ਪਾਣੀ ਨੇ ਮਾਰ ਸਾਨੂੰ ਮਾਰੀ ਆ, ਹਾਂਜੀ। ਇਹ ਤਾਂ ਸਾਡੇ ਬਹੁਤ ਹੀ ਹਾਲਾਤ ਮਾੜੇ ਹੋ ਚੁੱਕੇ ਆ ਕਿ ਸਾਡੇ ਘਰ ਵੀ, ਜ਼ਮੀਨਾਂ ਸਭ ਕੁਝ ਖਤਮ ਹੋ ਗਿਆ ਹੈ।
ਮਤਲਬ ਕਿੰਨੇ ਚਾਵਾਂ ਨਾਲ ਤੁਸੀਂ ਇੱਥੇ ਘਰ ਬਣਾਇਆ ਸੀ ਤੇ ਹੁਣ ਕੀ ਦਿਲ ਕਰਦਾ ਵੀ ਇਹ ਘਰ 'ਚ ਰਹਿਣ ਨੂੰ?
ਨਹੀਂ, ਹੁਣ ਤੇ ਕਹਿੰਦੇ ਆ ਕਿ ਵੀ ਜਿੱਦਾਂ ਵੀ ਹੈ ਆਪਣੇ ਬੱਚੇ ਲੈ ਕੇ ਛੋਟੇ, ਪਰ ਆਪਣੀ ਜਾਨ ਲੈ ਕੇ ਹੀ ਇੱਥੋਂ ਚੱਲ ਜਾਈਏ।
ਜੀ, ਛੱਡਣ ਨੂੰ ਦਿਲ ਕਰਦਾ।
ਜਦੋਂ ਸੁੱਖ ਨਹੀਂ ਹੈ ਇੱਥੇ ਮਤਲਬ ਕਿਸੇ ਵੀ ਕਿਸਮ ਦਾ,
ਵੀ ਹਰ ਵਾਰ ਪਾਣੀ ਦੀ ਮਾਰ ਪੈ ਰਹੀ ਹੈ।
ਪਰੇਸ਼ਾਨੀ ਤੋਂ ਪਰੇਸ਼ਾਨੀ ਆ ਰਹੀ ਹੈ ਤੇ ਫਿਰ ਕੀ ਕਰਾਂਗੇ ਇੱਥੇ ਰਹਿ ਕੇ?
ਭੈਣ ਜੀ, ਜਿਵੇਂ ਤੁਸੀਂ ਹੁਣ ਇੱਕ ਮੈਨੂੰ ਤੁਸੀਂ ਦੱਸ ਰਹੇ ਸੀ ਅੱਗੇ ਵੀ ਤੁਹਾਡੇ ਪਰਿਵਾਰ ਚ ਕੋਲ ਕਮਾਉਣ ਵਾਲਾ ਵੀ ਕੋਈ ਨਹੀਂ ਸੀ, ਛੋਟੇ ਛੋਟੇ ਬੱਚੇ ਕਿਵੇਂ ਪਾਲੇ ਤੁਸੀਂ, ਕਿੱਦਾਂ ਬਣਾਇਆ ਸੀ ਘਰ?
ਬੱਚੇ ਮੈਂ ਜੇ ਮਤਲਬ ਕਿ 2015 ਦੇ ਵਿੱਚ ਮੇਰੇ ਹਸਬੈਂਡ ਦੀ ਮਤਲਬ ਕਿ ਮੌਤ ਹੋ ਗਈ ਸੀ।
ਕਿਵੇਂ ਬਣਾਇਆ ਸੀ ਘਰ ਤਿਆਰ?
ਹਾਂਜੀ। ਮੈਂ ਬਹੁਤ ਹੀ ਮੁਸ਼ਕਲ ਦੇ ਨਾਲ ਆਪਣੇ ਬੱਚੇ ਛੋਟੇ ਮਤਲਬ ਕਿ ਪਾਲ ਕੇ, ਆਪ ਖੁਦ ਖੇਤੀਬਾੜੀ ਕਰਕੇ ਤੇ ਖੁਦ ਆਪਣੇ ਮਾਲ ਡੰਗਰ ਪਸ਼ੂ ਪਾਲ ਕੇ ਤੇ ਮਿਹਨਤ ਦੇ ਨਾਲ ਮੈਂ ਆਪਣੇ ਬੱਚੇ ਪਾਲੇ। ਹਾਂਜੀ। ਤੇ ਹੁਣ ਚਲੋ ਬੱਚੇ ਹੋ ਗਏ ਆ ਜਵਾਨ, ਤੇ ਬਾਕੀ ਇਹ ਕਿ ਜ਼ਮੀਨ ਦੇ ਨਾਲ ਹੀ, ਜੱਟ ਜ਼ਮੀਨ ਦੇ ਨਾਲ ਹੀ ਹੁੰਦਾ ਹੈ। ਤੇ ਜੇ ਹੁਣ ਸਾਡੀਆਂ ਜ਼ਮੀਨਾਂ ਹੀ ਨਹੀਂ ਰਹਿਣਗੀਆਂ, ਘਰ ਵੀ ਨਹੀਂ ਰਹੂਗਾ ਤੇ ਬੱਚਿਆਂ ਦੀ ਤੇ ਪਰੇਸ਼ਾਨੀ ਵੱਧੀ ਜਾਊਗੀ ਨਾ।
ਭੈਣ, ਇੱਕ ਘਰ ਨੂੰ ਬਣਾਉਣ ਵਾਸਤੇ ਜ਼ਿੰਦਗੀ ਲੰਘ ਜਾਂਦੀ ਹੈ। ਤੁਸੀਂ ਵੀ ਇੱਕ ਪਤੀ ਦੇ ਜਾਣ ਤੋਂ ਬਾਅਦ ਤੁਹਾਡਾ ਤੁਸੀਂ ਸਹਾਰਾ, ਇੱਕ ਹਿਸਾਬ ਦਾ ਸਹਾਰਾ ਤੁਹਾਡਾ ਇੱਕ ਜ਼ਮੀਨ ਸੀ।
ਇੱਕ ਜ਼ਮੀਨ ਹੈ
ਤੇ ਇੱਕ ਘਰ ਸੀ। ਤੇ ਇਹਨੂੰ ਬਣਾਉਣ 'ਚ ਹੀ ਪੈਸੇ ਲੱਗ ਗਏ ਤੇ ਬੱਚਿਆਂ ਨੂੰ ਕਾਮਯਾਬ ਕਰਨ 'ਚ ਹੀ ਪੈਸੇ ਲੱਗ ਗਏ ਤੇ ਹੁਣ ਜ਼ਮੀਨ ਵੀ ਰੁੜ੍ਹ ਗਈ।
ਹੁਣ ਜ਼ਮੀਨ ਵੀ ਰੁੜ੍ਹ ਗਈ ਤੇ ਬਹੁਤ ਸਾਡੇ ਤੇ ਮੁਸ਼ਕਲ ਆਈ ਹੈ ਕਿ ਜੋ ਅਸੀਂ ਇਹ ਕਹਿੰਦੇ ਹਾਂ ਕਿ ਚਲੋ ਸਾਡੀਆਂ ਜੋ ਜ਼ਮੀਨਾਂ ਰੁੜ੍ਹ ਚੁੱਕੀਆਂ ਨੇ, ਜੋ ਸਾਡੇ ਤੇ ਮੁਸ਼ਕਲ ਆਈ ਹੈ, ਸਰਕਾਰ ਚਲੋ ਮੰਨਿਆ ਸਾਨੂੰ ਜ਼ਮੀਨਾਂ ਦਾ ਮਤਲਬ ਕਿ ਖਰਾਬਾ ਜਾਂ ਕੋਈ ਵੀ ਹੈ, ਸਾਨੂੰ ਇੰਨਾ ਸਾਨੂੰ ਦਿੱਤਾ ਜਾਵੇ ਕਿ ਅਸੀਂ ਆਪਣੀ ਖੇਤੀ ਫੇਰ ਆਪਣੇ ਉਸਾਰ ਸਕੀਏ ਤੇ ਫੇਰ ਆਪਣਾ।
ਤੁਸੀਂ ਹੁਣ ਅੱਗੇ ਕਹਿ ਰਹੇ ਸੀ ਕਿ ਵੀ ਇਹ ਛੱਡਣ ਨੂੰ ਦਿਲ ਕਰ ਰਿਹਾ। ਹਾਂਜੀ। ਵੀ ਮਜਬੂਰ, ਮਤਲਬ ਕਿ ਇਹ ਹਾਲਾਤ ਬਣੇ ਕਿੱਦਾਂ, ਵੀ ਕੀ ਮਜਬੂਰ ਹੋਣਾ ਪੈ ਰਿਹਾ ਕਿ ਹੁਣ ਤੁਹਾਨੂੰ ਇਹ ਸੋਚ ਰਹੇ ਹੋ ਵੀ ਪਾਣੀ ਹੜ੍ਹਾਂ ਤੋਂ ਆਪਾਂ ਬਚਣ ਵਾਸਤੇ ਆਪਣਾ ਆਸਰਾ ਕਿਤੇ ਹੋਰ ਲੱਭੀਏ? ਹਾਂਜੀ। ਇੰਨਾ ਘਰ-ਬਾਰ ਛੱਡ ਕੇ ਵੇਚ ਕੇ ਜਾਣਾ ਵੀ ਬੜਾ ਮੁਸ਼ਕਲ ਹੈ, ਕੋਈ ਲੈਣ ਵੀ ਨਹੀਂ ਲੱਗਾ।
ਕੋਈ ਨਹੀਂ ਲਊਗਾ ਵੀ ਨਹੀਂ, ਆਸਰਾ ਹੁਣ ਕਿੱਥੇ ਹੋਊਗਾ? ਮਤਲਬ ਇਹ ਤੇ ਪਰਮਾਤਮਾ ਦੇ ਹੱਥ ਹੀ ਆ, ਕਿਉਂਕਿ ਹੁਣ ਜੇ ਆਪਣੀ ਜ਼ਮੀਨ ਵੀ ਨਹੀਂ ਵਿਕੂਗੀ, ਘਰ ਵੀ ਨਾ ਕੋਈ ਲਊਗਾ ਤੇ ਫਿਰ ਕਿੱਦਾਂ ਸਾਡਾ ਗੁਜ਼ਾਰਾ ਹੋਊ? ਇਹ ਤੇ ਬਹੁਤ ਮੁਸ਼ਕਲ ਹੋ ਗਿਆ ਨਾ।
ਹੁਣ ਭੈਣ, ਜਦੋਂ ਇਹ ਜ਼ਮੀਨ 'ਚੋਂ ਰੇਤਾ, ਹੁਣ ਜਦੋਂ ਪਾਣੀ ਉਤਰ ਜਾਏਗਾ, ਉਸ ਤੋਂ ਬਾਅਦ ਇਹ ਕੀ ਹਾਲਤ ਹੋ ਗਈ ਸੀ?
ਬਹੁਤ ਜ਼ਿਆਦਾ ਹਾਲਤ ਸਗੋਂ ਉਸ ਤੋਂ ਵੀ ਮਾੜੀ। ਹੁਣ ਤਾਂ ਚਲੋ
ਜਦੋਂ ਪਹਿਲਾਂ ਆਇਆ ਸੀ ਤੇ ਕਿਵੇਂ ਦੀ ਹਾਲਤ ਸੀ?
ਬਹੁਤ ਜ਼ਿਆਦਾ ਹਾਲਤ। ਹੁਣ ਤੇ ਚਲੋ ਭੈਣ ਭਰਾ ਆਉਂਦੇ ਆ, ਮਤਲਬ ਕਿ ਕੋਈ ਵੀ ਆ, ਜਿਨ੍ਹਾਂ ਨੂੰ ਦੁੱਖ ਹੈ, ਜਿਨ੍ਹਾਂ ਨੂੰ ਦਰਦ ਹੈ ਕਿਸਾਨਾਂ ਦਾ, ਉਹ ਸਾਡੀ ਮਦਦ ਕਰਦੇ, ਪਰ ਉਸ ਤੋਂ ਬਾਅਦ ਕਿੰਨਾ ਕੁ ਚਿਰ ਕੋਈ ਆਏਗਾ?
ਛੋਟੀ ਛੋਟੀ ਬੱਚੀਆਂ ਤੁਹਾਡੀਆਂ ਨੇ?
ਹਾਂਜੀ।
ਤੇ ਹੋਰ ਵੀ ਪੋਤੇ ਪੋਤੀਆਂ ਵੀ ਤੁਹਾਡੇ?
ਹਾਂਜੀ, ਪੋਤੇ ਪੋਤੀਆਂ ਛੋਟੀਆਂ, ਇੱਕ 2 ਸਾਲ ਦੀ, ਉਹ ਆਪਣੇ ਪੇਕੇ ਲੈ ਗਈ ਸੀ, ਮੈਂ ਕਿਹਾ ਬੱਚਿਆਂ ਨੂੰ ਉੱਥੇ ਲੈ ਜਾ।
ਜਦੋਂ ਭੈਣ ਘਰ ਨੂੰ ਦੇਖਦੇ ਆ, ਰੋਣਾ ਵੀ ਆਉਂਦਾ ਹੋਣਾ।
ਦੁੱਖ ਵੀ ਆਉਂਦਾ।
ਤੇ ਉਹ ਬੱਚੇ ਰੋਂਦੇ ਵੀ ਹੋਣੇ ਨੇ।
ਤੇ ਉਹ ਬਸ ਇਹ ਪਰਿਵਾਰ ਜਦੋਂ ਤੁਹਾਨੂੰ ਪਤਾ ਜਦੋਂ ਪਰਿਵਾਰ ਇੱਕ ਮੁੱਠ ਹੋਵੇ ਤੇ ਜਦੋਂ ਨਿਖੜ ਜਾਵੇ ਉਦੋਂ ਕੀ ਬੀਤਦੀ ਹੈ, ਇਹ ਤੇ ਅਸੀਂ ਜਾਣਦੇ ਹਾਂ।
ਅੰਦਰ ਕੋਈ ਸਮਾਨ ਖਰਾਬ ਵੀ ਹੋਇਆ ਤੁਹਾਡਾ ਕੁਛ? ਕਿਵੇਂ ਸੈੱਟ ਕੀਤਾ, ਦਿਖਾ ਦਿਓ ਮਾੜਾ ਜਿਹਾ। ਅੱਗੇ ਆ ਜਾਓ ਪੁੱਤ, ਤੇ ਤੁਸੀਂ ਦਿਖਾ ਸਕਦੇ ਹੋ ਨਾ। ਦੇਖੋ ਤੁਸੀਂ ਅੰਦਰ ਇਹਨਾਂ ਦੇ ਘਰ, ਚਲੋ ਉੱਚਾ, ਤੁਸੀਂ ਵੈਸੇ ਉੱਚਾ ਬਣਾਇਆ ਨਾ ਅਜੇ ਘਰ। ਸਤਿ ਸ਼੍ਰੀ ਅਕਾਲ।
ਬਹੁਤ ਹੀ ਪੈਸਾ ਲਾਇਆ।
ਆਹ ਦੇਖੋ ਤੁਸੀਂ ਇੱਧਰ ਹਨਾ, ਇਹ ਸਾਰਾ ਸਮਾਨ ਸਮੂਨ ਫਿਰ ਤੁਹਾਨੂੰ ਸਾਰਾ ਉੱਤੇ ਰੱਖਣਾ ਪਿਆ ਨਾ ਸਾਰਾ।
ਕਰਨਾ ਪਿਆ ਸਾਨੂੰ, ਬਹੁਤ ਪਰੇਸ਼ਾਨੀ ਆਉਣ ਡਈ, ਬਹੁਤ ਜ਼ਿਆਦਾ। ਤੇ ਹੁਣ ਇਹ ਹੈ ਕਿ
ਦੇਖੋ ਤੁਸੀਂ ਕਿੰਨੇ ਉੱਚੇ ਉੱਚੇ ਇਹਨਾਂ ਨੇ ਰੱਖੇ, ਥੋੜ੍ਹਾ ਜਿਹਾ ਅੱਗੇ ਆ ਜਾਓ। ਇਹ ਸਾਰੇ ਇੱਟਾਂ ਉੱਟਾਂ ਲਾ ਕੇ, ਜੁਗਾੜ ਲਾ ਕੇ ਇਹਨਾਂ ਨੇ ਉਨਾ ਉੱਚਾ ਕੀਤਾ ਹੋਇਆ। ਦੇਖੋ ਤੁਸੀਂ, ਥੋੜ੍ਹਾ ਅੱਗੇ ਆ ਕੇ ਦਿਖਾ ਦਿਓ ਕੈਮਰਾਮੈਨ ਤੇ। ਆਹ ਦੇਖੋ ਤੁਸੀਂ ਹਾਲਤ, ਸਮਾਨ ਸਮੂਨ ਸਾਰਾ ਉੱਤੇ ਕੀਤਾ ਹੋਇਆ ਇਹਨਾਂ ਨੇ। ਅਜੇ ਹੁਣੇ ਘਰ ਬਣਾਇਆ, ਅੰਦਰੋਂ ਵੀ ਮੈਂ ਭੈਣ ਜੀ ਅਜੇ ਕੱਚਾ ਹੀ ਹੈ ਨਾ ਸਾਰਾ।
ਮਤਲਬ ਕਿ ਇਹ ਜੇ ਪੈਸਾ ਜਿੰਨਾ ਹੈਗਾ ਇਹ ਲਾ ਲਿਆ। ਅੱਛਾ। ਹੁਣ ਗਾੜੀ ਆਪਾਂ ਖੇਤੀਬਾੜੀ 'ਚੋਂ ਕੁਛ ਕਰਾਂਗੇ, ਕੋਈ ਆਪਾਂ ਨੂੰ ਫਾਇਦਾ ਹੋਊਗਾ ਜਾਂ ਪੈਸਾ ਆਊਗਾ ਤੇ ਫੇਰ ਹੀ ਆਪਾਂ ਗਾੜੀ।
ਲੱਗਦਾ ਹੁਣ ਖੇਤੀ 'ਚ ਫਾਇਦਾ ਹੋਊਗਾ?
ਨਹੀਂ, ਮੁਸ਼ਕਲ ਹੀ ਆ ਹੁਣ ਤੇ। ਜਿੱਦਾਂ ਜ਼ਮੀਨਾਂ ਸਾਡੀਆਂ ਦਰਿਆ ਵਗਣ ਡਿਆ, ਪਤਾ ਨਹੀਂ ਰਹਿਣੀਆਂ ਵੀ ਆ ਕਿ ਨਹੀਂ।
ਬਾਬਾ ਜੀ, ਖੇਤੀ ਚ ਕਿੱਥੋਂ ਆਊਗਾ? ਤੁਸੀਂ ਆਪ ਸਿਆਣੇ ਆ ਨਾ, ਹਾਂਜੀ, ਵੇਖੋ ਨਾ ਗਾੜੀ ਕਿੱਥੋਂ ਆਊਗਾ?
ਹਾਂਜੀ, ਹਾਂਜੀ।
ਖੇਤੀ ਵਿੱਚੋਂ ਕੁਝ ਨਹੀਂ ਆਉਣਾ ਸਾਨੂੰ। ਮੇਰਾ ਤੇ ਆਪ ਨਹੀਂ ਪਤੀ ਹੈਗਾ, ਸਿਰ ਤੇ ਬੱਚਾ ਛੋਟਾ, ਇਹਦੇ ਵਾਂਗੂ ਇਹ ਬੱਚੇ ਨਾਲ। ਪੈਲੀ ਜਾਇਦਾਦ ਸਾਰੀ ਸਾਡੀ ਇੱਧਰ
ਸਾਰੀ ਉੱਥੇ ਵੀ ਮੇਰੀ।
ਸਾਰੀ ਖਤਮ ਹੋ ਗਈ?
ਮੇਰੇ ਨਾਲ, ਹਾਂਜੀ, ਸਾਰੀ ਖਤਮ ਹੋ ਗਈ। ਬਹੁਤ ਮੰਦੇ ਹਾਲਾਤ ਨੇ।
ਹੁਣ ਇਸ ਹਾਲਾਤਾਂ 'ਚ ਤੁਸੀਂ ਜੇ ਘਰ ਬੜੀ ਮੁਸ਼ਕਲ।
ਮੇਰੇ ਹਸਬੈਂਡ।
ਅੱਛਾ, ਤੁਹਾਡੇ ਉਹ ਹਸਬੈਂਡ ਸੀ, ਫੋਟੋ ਵੀ ਲੱਗੀ ਹੋਈ ਉੱਤੇ। ਦੇਖੋ ਭੈਣ ਵਿਚਾਰੇ ਹਨਾ ਇਮੋਸ਼ਨਲ, ਭਾਵੁਕ ਹੋਣਾ, ਘਰ-ਬਾਰ ਸਾਰਾ ਬਣਿਆ, ਸਾਰੇ ਦੀ ਘਰ ਦੀ ਹਾਲਤ ਦੇਖੋ ਕਿਵੇਂ ਹੋ ਗਈ। ਹੁਣ ਇਹ ਜਗ੍ਹਾ ਬਹਿ ਵੀ ਸਕਦੀ ਨਾ ਭੈਣ, ਜਿਵੇਂ ਪਾਣੀ ਕਰਕੇ?
ਹਾਂਜੀ, ਹਾਂਜੀ, ਬਹਿ ਸਕਦੀ।
ਪਾਣੀ ਆ ਜਾਏ ਤੇ ਇਸ ਘਰ ਨੂੰ ਵੀ ਨੁਕਸਾਨ ਹੋ ਸਕਦਾ ਹੈ।
ਮਤਲਬ ਕਿ ਜਿਹੜੀ ਨੀਆਂ ਨੇ ਉਹ ਵਹਿ ਸਕਦੀਆਂ?
ਵਹਿ ਸਕਦੀਆਂ ਨੀਆਂ, ਖਤਮ ਹੋ ਸਕਦਾ ਹੈ ਸਭ ਕੁਝ। ਇਹ ਤਾਂ ਉਸ ਰੱਬ ਦੇ ਅਗਾੜੀ ਕਹਿੰਦੇ, ਪ੍ਰਮਾਤਮਾ ਸਾਡਾ ਇਹ ਛੱਤ ਹੀ ਰਹਿਣ ਦੀ ਹੁਣ ਬਸ। ਤੇ ਬੱਚੇ ਜ਼ਮੀਨ ਚਲ ਗਈ, ਛੱਤ ਰਹਿ ਜੂਗੀ ਤੇ ਬੱਚੇ ਆਪਣੇ, ਮੈਂ ਆਪਣੇ ਬੱਚੇ ਘਰੇ ਆਪਣੇ ਕੋਲ ਲੈ ਆਉਂਗੀ।
ਜ਼ਮੀਨ ਤੇ ਚਲੀ ਗਈ।
ਉਸ ਤੋਂ ਬਾਅਦ ਸੋਚਾਂਗੇ ਕੀ ਕਰਨਾ।
ਬਿਲਕੁਲ। ਉਧਰ ਭੈਣਾਂ ਖੜੀਆਂ ਨੇ ਚਾਰ ਪੰਜ ਸੱਤ ਜਿਹੜੀਆਂ ਹਨਾ, ਪਾਰ ਉਹ ਵੀ ਦੇਖਣ ਆਈਆਂ ਆ ਕਿ
ਉਹ ਬਸ ਇਹਦਾ ਪਤਾ ਲੈਣ ਆਉਂਦੀਆਂ ਵੀ ਉਹਨਾਂ ਦਾ ਚੱਲ ਲਈਏ ਕੀ ਹਾਲ ਆ।
ਆਹ ਦੇਖੋ ਤੁਸੀਂ ਸਾਰੇ ਘਰ 'ਚ ਇੱਥੇ ਵੈਸੇ ਪਹਿਲਾਂ ਕਿੰਨੇ ਕਿੰਨੇ ਫੁੱਟ ਪਾਣੀ ਸੀ ਭੈਣ?
ਇਹ ਹੈਗਾ ਸੀ ਮਤਲਬ ਕਿ 3 ਕੁ ਫੁੱਟ ਉੱਤਰ ਚੁੱਕਿਆ, 3 ਫੁੱਟ ਮਤਲਬ ਕਿ ਇਹਦਾ ਇਹ ਪਤਾ ਨਹੀਂ ਕਿਹੜੇ ਆਉਣ ਦੀ ਫਿਰ ਵਾਈ ਹੈਗੀ ਕਿ ਪਾਣੀ ਤੁਸੀਂ ਆਪਣਾ ਕੁਛ ਇੱਧਰ ਉੱਧਰ ਹੋ ਜਾਓ।
5-6 ਫੁੱਟ ਪਾਣੀ ਹੈ ਸੀ ਟੋਟਲ?
ਹਾਂ। ਮੈਂ ਕਿਹਾ ਵੀ ਚਲੋ ਜਿੰਨਾ ਚਿਰ ਘਰ ਹੈ ਓਨਾ ਚਿਰ ਬਹਿ ਜਾਂਦੇ, ਫਿਰ ਵੇਖਾਂਗੇ। ਪਾਣੀ ਵਧਣ ਦੀ ਵਾਈ ਹੈ ਕਿ ਵਧ ਸਕਦਾ ਹੈ।
ਬਸ।
ਹਾਂਜੀ।
ਦੇਖੋ ਤੁਸੀਂ, ਇਹਨਾਂ ਦਾ ਘਰ-ਬਾਰ ਸਾਰਾ ਹਨਾ ਰੁੜ੍ਹ ਗਿਆ ਤੇ ਨੁਕਸਾਨ ਹੋ ਗਿਆ, ਔਰ ਇਹ ਵੀ ਸੋਚ ਰਹੇ ਵੀ ਛੱਡ ਕੇ ਚੱਲ ਜਾਈਏ, ਹੁਣ ਵੇਚ ਕੇ ਚੱਲ ਜਾਈਏ, ਕਿਸੇ ਨੇ ਲੈਣਾ ਵੀ ਨਹੀਂ ਹੈਗਾ, ਕਿਉਂਕਿ ਇਹ ਸਾਰਾ ਘਰ ਇੱਧਰ। ਮੈਂ ਭੈਣ, ਤੁਸੀਂ ਗੁਜ਼ਾਰਾ ਤੁਹਾਡਾ ਬਸ ਜ਼ਮੀਨ ਤੇ ਪਸ਼ੂਆਂ ਤੇ
ਜ਼ਮੀਨ ਸੀ ਗੁਜ਼ਾਰਾ। ਹਜੇ ਮੇਰਾ ਬੱਚਾ ਹਜੇ ਮਤਲਬ ਕਿ ਹਜੇ ਤਾਂ ਕੁਝ ਨਹੀਂ ਮੰਨਿਆ, ਮਤਲਬ ਕਿ
ਤੰਗ ਪਰੇਸ਼ਾਨ ਹੋ ਕੇ ਵਿਦੇਸ਼ ਭੇਜਿਆ ਉਹਨੂੰ।
ਵਿਦੇਸ਼ ਭੇਜਿਆ ਜੇ, ਉਹ ਜ਼ਮੀਨ ਗਹਿਣੇ ਪਾ ਕੇ 1 ਕਿੱਲਾ ਮੈਂ ਆਪਣਾ ਬੱਚਾ ਘੱਲਿਆ, ਇੱਕ ਜ਼ਮੀਨ ਦਾ 1 ਕਿੱਲਾ ਪਾਇਆ 12 ਲੱਖ।
ਭੇਜਿਆ। ਟੋਟਲ ਕਿੰਨੀ ਜ਼ਮੀਨ ਰੁੜ੍ਹ ਗਈ ਤੁਹਾਡੀ?
ਸਾਡੀ 5 ਕਿੱਲੇ ਉੱਥੇ ਜ਼ਮੀਨ ਰੁੜ੍ਹ ਗਈ।
ਸਾਰੀ ਰੁੜ੍ਹ ਗਈ।
ਹਾਂਜੀ। ਬੱਚਾ ਮੈਂ 10-12 ਲੱਖ ਰੁਪਈਆ ਚੁੱਕ ਕੇ ਪੈਲੀ ਤੇ ਗਹਿਣੇ।
ਕਿਉਂਕਿ ਪੈਲੀ 'ਚ ਕੁਛ ਮੁਨਾਫਾ ਨਹੀਂ, ਘਰ 'ਚ ਕੁਛ ਬਣ ਨਹੀਂ, ਬੜਾ ਮੁਸ਼ਕਲ ਤੁਸੀਂ ਇੱਥੇ ਤੱਕ ਪਹੁੰਚੇ। ਤੇ ਹੁਣ ਤੁਹਾਨੂੰ ਇਹ ਲੱਗਾ ਵੀ ਬਾਹਰ ਭੇਜ ਦਈਏ, ਵਿਦੇਸ਼ਾਂ ਨੂੰ ਭੇਜ ਦਈਏ, ਪਰੇਸ਼ਾਨ ਹੋ ਕੇ ਗਹਿਣੇ ਪਾ ਕੇ ਜ਼ਮੀਨ ਬਾਹਰ ਭੇਜਿਆ।
ਗਹਿਣੇ ਪਾ ਕੇ।
ਤੇ ਉਹ ਵੀ ਰੁੜ੍ਹ ਗਈ, ਹੁਣ ਕਿਵੇਂ ਕਰਜ਼ਾ ਲਾਹੋਗੇ?
ਹੁਣ ਕਰਜ਼ਾ ਇਹ ਹੈ ਕਿ ਹੁਣ ਵੇਖੋ, ਹੁਣ ਪਰਮਾਤਮਾ ਹੀ ਆ, ਜਿਸ ਤਰ੍ਹਾਂ ਹੁਣ ਕਿੱਦਾਂ ਹਾਲਾਤ ਅਗਾੜੀ ਸੁਧਰਨਗੇ, ਇਹ ਤਾਂ ਉਸ ਰੱਬ ਦੇ ਹਥਿਆਰ ਹੁਣ।
ਬਸ ਰੱਬ ਦੇ ਆਸਰੇ ਆ।
ਰੱਬ ਦੇ ਆਸਰੇ ਹੀ ਆ, ਪਰਮਾਤਮਾ ਹਰ ਇੱਕ ਦਾ ਭਲਾ ਕਰੇ।
ਫਿਰ ਵੀ ਬੜਾ ਹੌਸਲਾ ਭੈਣ ਭਰਾਵਾਂ 'ਚ। ਦੇਖੋ, ਜਦੋਂ ਕਿਸੇ ਦੀ, ਜਿਵੇਂ ਕਿ ਹੁਣ ਸਾਡੀ ਕਿਰਤ ਇਹ ਆ, ਆਪਾਂ ਪੱਤਰਕਾਰੀ ਕਰਦੇ ਆ, ਇਹਨਾਂ ਦੀ ਕਿਰਤ ਫਸਲ ਉਗਾਉਣੀ ਆ, ਹਨਾ। ਇਹ ਵਿਚਾਰੇ ਹੁਣ ਜੇ ਉਹੀ ਖਤਮ ਹੋ ਜੇ ਤੇ ਕੀ ਬਣੂਗਾ ਇਸ ਘਰ ਦਾ? ਤੇ ਉਹ ਭੈਣਾਂ ਨਾਲ ਵੀ ਗੱਲ ਕਰਦੇ, ਉਧਰਲੇ ਪਾਸੇ ਪਾਰਲੇ ਪਾਸੇ ਖੜੇ ਹੋਏ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਕੋਈ ਲਾ ਦੇ ਮੇਰਾ, ਇਹ ਪਾ ਦੇ, ਸ਼ੋਰਟ ਪਾ ਦੇ, ਖਿੱਚ ਲੈ ਉਹਨਾਂ, ਸ਼ੋਰਟ ਖਿੱਚ ਲੈ, ਆਰਾਮ ਨਾਲ ਸ਼ੋਰਟ ਖਿੱਚ ਲੈ ਮੇਰਾ ਵੀਡੀਓ ਚ। ਐਵੇਂ ਖਿੱਚ ਲੈ ਵੀ ਪੂਰਾ ਥੱਲੇ ਤੱਕ, ਐਵੇਂ ਖਿੱਚ ਲੈ।
ਭੈਣਾਂ ਨਾਲ ਵੀ ਗੱਲ ਕਰਦੇ ਹਾਂ ਜੀ। ਵੀਡੀਓ ਦੇ ਚਲਾ ਲਾ। ਇਹਨਾਂ ਭੈਣਾਂ ਦੀ ਵੀ ਜ਼ਮੀਨ ਇੱਧਰਲੇ ਪਾਸੇ ਸੀ, ਕਿਉਂਕਿ ਘਰ ਤੇ ਚਲੋ ਉਹਨਾਂ ਦੇ ਉੱਧਰ ਨੇ, ਤੇ ਉਹ ਵੀ ਰੁੜ੍ਹ ਗਏ। ਤੇ ਉਹ ਵੀਰ ਦੇਖੋ ਤੁਸੀਂ, ਕਿਸਾਨ ਵੀਰ ਸਾਡੇ ਉੱਧਰੋਂ ਆ ਰਹੇ ਆ, ਤੇ ਇਹੋ ਜਿਹੇ ਪਾਣੀ ਦੇ ਵਿੱਚ ਇਹਨਾਂ ਜ਼ਮੀਨਾਂ ਸਾਰੀਆਂ ਰੁੜ੍ਹ ਚੁੱਕੀਆਂ ਨੇ ਤੇ ਦੇਖਣ ਨੂੰ ਬਹੁਤ ਹਾਲਾਤ ਮਾੜੇ ਨੇ। ਤੇ ਭੈਣਾਂ ਨਾਲ ਵੀ ਗੱਲ ਕਰ ਲੈਣੇ ਆ ਕਿ ਇਹ ਵੀ ਦੇਖਣ ਆਉਂਦੇ ਆ ਵੀ ਭੈਣ ਠੀਕ ਠਾਕ ਕਿ ਨਹੀਂ। ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ, ਕਿੱਦਾਂ ਦੇ ਹਾਲਾਤ ਬਣੇ? ਤੁਹਾਡੀ ਵੀ 7-8 ਕਿੱਲੇ ਮੈਂ ਸੁਣਿਆ ਜ਼ਮੀਨ ਸਾਰੀ ਰੁੜ੍ਹ ਕੇ ਇਹਦੇ ਵਿੱਚ ਖਤਮ ਹੋ ਚੁੱਕੀ ਆ। ਹਾਂਜੀ। ਤੇ ਆ ਭੈਣ ਦਾ ਵੀ ਘਰ ਵਿਚਾਰੇ ਦੇ ਵਿੱਚ ਫਸੇ ਹੋਏ ਆ, ਤੇ ਤੁਸੀਂ ਕੀ ਕਹਿਣਾ ਚਾਹੋਗੇ ਇਸ ਹਾਲਾਤਾਂ ਦੇ ਵਿੱਚ?
ਵਾਹਿਗੁਰੂ ਜੀ, ਅਸੀਂ ਤੇ ਇਹੋ ਕਹਿਣਾ ਚਾਹਾਂਗੇ, ਸਰਕਾਰਾਂ ਨੂੰ ਤੇ ਕੁਛ ਵੀ ਨਹੀਂ ਸਾਡਾ ਕੀਤਾ, ਤੇ ਬਾਬਾ ਸੁੱਖਾ ਸਿੰਘ ਸਰਹਾਲੀ ਵਾਲੇ ਆਏ ਸਾਲ ਸਾਡੇ, ਮਤਲਬ 3 ਸਾਲ ਹੋ ਗਏ, ਉਹ ਸੇਵਾ ਸਾਥ ਦਿੰਦੇ ਸਾਡਾ। ਤੇ ਜੇ ਕਿਸੇ ਨੂੰ ਮਤਲਬ ਹਾਂਜੀ, ਸਰਕਾਰਾਂ ਵੱਲੋਂ ਕੁਛ ਨਹੀਂ ਮਿਲਦਾ।
ਸੰਸਥਾਵਾਂ ਸਾਥ ਦਿੰਦੀਆਂ, ਸਰਕਾਰਾਂ ਵੱਲੋਂ?
ਤੇ
ਪਿਛਲੀ ਵਾਰ ਕੀ ਹੋਇਆ ਜਦੋਂ ਪਿਛਲੀ ਵਾਰੀ ਹੜ੍ਹ ਆਏ ਸੀ ਤੇ ਜ਼ਮੀਨਾਂ ਦਾ ਕੀ ਹਾਲਤ ਹੋਈ ਸੀ?
ਉਹ ਤੋਂ ਤੇ ਜ਼ਮੀਨਾਂ ਦੀ ਤੇ ਬਹੁਤ ਹਾਲਤ ਮਾੜੀ ਹੋ ਗਈ ਸੀ। ਉਦੋਂ ਵੀ 23 ਚ ਪਾਣੀ ਆਇਆ ਸੀਗਾ, ਸਾਰੀਆਂ ਫਸਲਾਂ ਖਰਾਬ ਹੋ ਗਈਆਂ, ਉਦੋਂ ਵੀ ਨਹੀਂ ਕੋਈ ਮੁਆਵਜ਼ਾ ਮਿਲਿਆ ਗਿਆ। ਤੇ ਬਾਬਾ ਸੁੱਖਾ ਸਿੰਘ ਜੀ ਨੇ, ਹਾਂ, ਸਰਹਾਲੀ ਵਾਲਿਆਂ ਨੇ ਬੰਨ੍ਹ ਬੰਨ੍ਹਿਆ ਸੀ, ਹੁਣ ਵੀ ਉਹਨਾਂ ਦੀ ਸੇਵਾ ਚੱਲਦੀ, ਉਹਨਾਂ ਦੀ।
ਉਹਨਾਂ ਨੇ ਬੰਨ੍ਹਿਆ।
ਹੁਣ ਵੀ ਉਹ ਬੰਨ੍ਹਦੇ ਪਏ ਆ।
ਦੇਖੋ ਤੁਸੀਂ, ਜਿਵੇਂ ਹੁਣ ਤੁਹਾਡੀ ਪਿਛਲੀ ਵਾਰੀ ਹੜ੍ਹ ਆਏ ਸੀ, ਉਦੋਂ ਜਿਹੜਾ ਨੁਕਸਾਨ ਹੋਇਆ, ਉਹ ਅੱਜ ਤੱਕ ਜ਼ਮੀਨਾਂ ਸਹੀ ਹੋ ਗਈਆਂ ਨੇ ਉਹ ਜਿਹੜੀਆਂ?
ਜ਼ਮੀਨਾਂ ਸਹੀ ਹੋ ਗਈਆਂ ਦਾ ਤੇ ਉਹ ਸਗੋਂ ਦੂਣੇ ਮਤਲਬ ਓਦਾਂ ਹੀ ਆ, ਰੇਤਾ ਪਈ ਆ ਤੇ ਹੁਣ ਫੇਰ ਚੜ੍ਹ ਗਈ ਆ।
ਜਿਹੜੀ ਹੁਣ ਫਿਰ ਚੜ੍ਹ ਗਈ।
ਹੁਣ ਅਸੀਂ ਠੇਕੇ ਵੀ ਲਈਆਂ ਹੋਈਆਂ ਵਾ, ਉਹ ਵੀ ਸਾਡੀਆਂ ਓਦਾਂ ਸਾਡੀਆਂ ਵੀ ਇੱਧਰ ਜ਼ਮੀਨ 6-7 ਕਿੱਲੇ, 9 ਕਿੱਲੇ ਸਾਡੀ ਇੱਧਰ ਜ਼ਮੀਨ ਆ, ਤੇ ਉਹ ਕੋਈ ਵੀ ਨਹੀਂ ਹਿਸਾਬ ਕਿਤਾਬ ਉਹਦਾ ਹੈਗਾ। ਤੇ ਸਰਕਾਰਾਂ ਨੇ ਕੀ ਦੇਣਾ ਵਾ? ਤੇ
ਰੋਟੀ ਪਾਣੀ ਤੁਹਾਡਾ ਸਾਰਾ ਜ਼ਮੀਨ ਤੋਂ ਹੀ ਚੱਲਦਾ?
ਜ਼ਮੀਨ ਤੋਂ ਚੱਲਦਾ ਰੋਟੀ ਪਾਣੀ ਸਾਡਾ। ਹਾਂਜੀ। ਤੇ ਬਾਬਾ ਸੁੱਖਾ ਸਿੰਘ ਸਰਹਾਲੀ ਵਾਲੇ ਦੇ ਨਾਂ ਤੇ, ਮਹਾਰਾਜ ਦੀ ਕਿਰਪਾ ਦੇ ਨਾਂ ਤੇ ਉਹਨਾਂ ਦੇ ਨਾਂ ਹੀ ਬੰਨ੍ਹ ਬੱਝਦੇ ਆ ਤੇ ਉਹੋ ਹੀ ਇੱਥੋਂ ਦਾ ਮਤਲਬ ਖਾਣ ਪੀਣ ਦਾ ਰਾਸ਼ਨ ਪਾਣੀ ਪਹੁੰਚਾਉਂਦੇ ਆ।
ਭਾਜੀ ਵੀ ਇੱਧਰੋਂ ਆਏ ਨੇ, ਭਾਜੀ ਨਾਲ ਵੀ ਗੱਲ ਕਰ ਲੈਣੇ ਆ। ਵੀਰ ਜੀ ਵੀ ਸਾਡੇ ਕਿਸਾਨ ਨੇ, ਇੱਧਰੋਂ ਖੇਤਾਂ ਚੋਂ ਆਏ ਨੇ। ਵੀਰ ਜੀ, ਕੀ ਕਹਿਣਾ ਚਾਹੋਗੇ, ਇਹੋ ਜਿਹੇ ਹਾਲਾਤ ਬਣੇ? ਤੁਸੀਂ ਆਪਣੇ ਖੇਤ ਦੇਖ ਕੇ ਆਏ ਹੋ ਕਿ ਇੱਧਰ ਆਪਣੀ ਜ਼ਮੀਨ ਹੈ, ਘਰ ਵੀ ਹੈਗਾ?
ਘਰ ਆਏ ਆ।
ਘਰ ਇਹੀ ਆ?
ਹਾਂਜੀ।
ਤੇ ਡੁੱਬ ਗਿਆ ਸਾਰਾ?
ਸਾਰਾ ਡੁੱਬਿਆ ਪਿਆ ਚਾਰ
ਤੇ ਘਰ ਥੋੜਾ ਥੋੜਾ ਉੱਚਾ, ਮੈਂ ਕਿਹਾ ਥੋੜਾ ਪਹਿਲਾਂ ਪਾਣੀ ਚੜ੍ਹਿਆ ਹੋਣਾ ਵੈਸੇ ਤੇ।
ਨਹੀਂ, ਘਰ ਦੇ ਨਾਲ ਨਾਲ ਪਾਣੀ ਸਾਰੇ ਫੁੱਲ ਆ, 5, 4-4 ਫੁੱਟ। ਅੱਛਾ। ਪਾਣੀ ਤੇ ਝੋਨਾ ਸਾਰਾ 12-13 ਕਿੱਲੇ ਝੋਨਾ ਸਾਰਾ ਡੁੱਬ ਗਿਆ।
ਮਤਲਬ ਕਿ ਜਿਹੜੀ ਤੁਹਾਡੀ ਸਾਰੀ ਜ਼ਮੀਨ ਸੀ, ਸਾਰੀ ਖਤਮ ਹੋ ਗਈ?
ਹਾਂਜੀ, ਖਤਮ ਆ ਸਭ, ਸਾਫ਼ ਹੋਇਆ ਪਿਆ, ਪਾਣੀ ਪਾਣੀ ਸਾਰੇ।
ਭਾਈ ਸਾਹਿਬ, ਜਿਵੇਂ ਕਿ ਦੇਖਿਆ ਜਾਏ, ਹੁਣ ਤੇਰੀ ਜ਼ਮੀਨ ਖਤਮ ਹੋ ਗਈ, ਕਿੰਨਾ ਕੁ ਕਰਜ਼ਾ ਤੁਹਾਡੇ ਸਿਰ ਤੇ ਚੜ੍ਹ ਜਾਊਗਾ ਆਉਣ ਵਾਲੇ ਸਮੇਂ 'ਚ? ਕਿੱਦਾਂ ਤੁਸੀਂ ਪੈਰਾਂ ਤੇ ਹੋਵੋਗੇ?
ਕਰਜ਼ਾ ਮੰਨ ਲਓ ਵੀ 12-13 ਕਿੱਲੇ ਥਾਂ ਝੋਨਾ ਸੀ ਤੇ 8-9 ਲੱਖ ਦਾ ਕਰਜ਼ਾ ਇਹ ਚੜ੍ਹ ਹੀ ਗਿਆ ਸਾਰਾ। ਠੇਕੇ ਤੇ ਜ਼ਮੀਨ ਲਈ ਸੀ, 8-9 ਕਿੱਲੇ ਥਾਂ ਜ਼ਮੀਨ ਠੇਕੇ ਤੇ, ਆਪਦੀ ਮਾਲਕੀ 2 ਕਿੱਲੇ ਹੀ, ਤੇ ਉਹ ਸਾਰਾ ਠੇਕਾ ਦਿੱਤਾ ਹੋਇਆ।
8 ਕਿੱਲਿਆਂ ਦਾ ਠੇਕਾ ਕਿੰਨਾ ਕੁ ਹੋਊਗਾ ਭਾਈ?
8 ਕਿੱਲਿਆਂ ਦਾ ਠੇਕਾ 50,000 ਦੇ ਹਿਸਾਬ ਨਾਲ।
ਉਹ ਭਾਈ ਸਾਹਿਬ, ਜਿਵੇਂ ਤੁਹਾਡੀ ਹੁਣ ਕਮਾਈ ਹੈ, ਤੁਸੀਂ ਜੇ ਠੇਕਾ ਰੁੜ੍ਹ ਗਿਆ, ਸਭ ਕੁਝ ਖਤਮ ਹੋ ਗਿਆ, ਤੇ ਸੋਚਿਆ ਜਾਵੇ ਤੇ ਸਰਕਾਰਾਂ ਵੱਲੋਂ ਵੀ ਮੁਆਵਜ਼ਾ ਕੋਈ ਪਤਾ ਨਹੀਂ ਮਿਲਣਾ ਕਿ ਨਹੀਂ ਮਿਲਣਾ।
ਕੋਈ ਨਹੀਂ ਮੁਆਵਜ਼ਾ, ਪਿਛਲੀ ਵਾਰ ਵੀ 5-6-6 ਹਜ਼ਾਰ ਰੁਪਇਆ 23 ਚ ਮਿਲਿਆ। ਕੋਈ ਗੱਲ।
ਅੱਗੇ ਕਿਸਾਨ ਇੰਨੇ ਸੁਸਾਈਡ ਕਰ ਰਹੇ, ਮਰ ਰਹੇ ਇਹ ਔਰ ਇਹ ਅੰਦੋਲਨ ਕਰ ਰਹੇ, ਉਹਨਾਂ 'ਚ ਹੀ ਕਿਸਾਨਾਂ ਦੀ ਮੌਤਾਂ ਹੋਈਆਂ। ਤੇ ਕਿਸਾਨ ਕਿਹੜੀ ਕਿਹੜੀ ਚੀਜ਼ ਨਾਲ ਲੜੂਗਾ ਆਉਣ ਵਾਲੇ ਸਮੇਂ 'ਚ? ਕਿਹੜੀ ਕਿਹੜੀ ਚੀਜ਼ ਨਾਲ ਉਹ?
ਸਰ, ਕਿਸਾਨ ਨੇ ਕਾਹਦਾ ਲੜਨਾ? ਕਿਸਾਨ ਮਰਿਆ ਪਿਆ ਕਿ ਕਿਸਾਨ ਕਾਹਦੇ ਜੋਗਾ ਹੋਣਾ?
ਇਹੋ ਜਿਹੀ ਹਾਲਤ ਕਰਨ 'ਚ ਕੌਣ ਜ਼ਿੰਮੇਵਾਰ ਹੈ ਭਾਈ ਸਾਹਿਬ? ਤੁਹਾਨੂੰ ਕੀ ਲੱਗਦਾ ਹੈ, ਪਾਣੀ ਦੇ ਜ਼ਿੰਮੇਵਾਰ ਕੌਣ ਹੈ ਇਹੋ ਜਿਹੇ ਹੜ੍ਹਾਂ ਦਾ?
ਸਰਕਾਰਾਂ ਹੀ ਜ਼ਿੰਮੇਵਾਰ ਨੇ, ਹੋਰ ਕੌਣ ਹੈ? ਪਾਣੀ ਇਹਨਾਂ ਨੂੰ ਪਹਿਲਾਂ ਪਤਾ ਸੀ ਵੀ ਪਾਣੀ ਆਉਣਾ ਹੈ, ਤੇ ਪਹਿਲਾਂ ਥੋੜ੍ਹਾ ਥੋੜ੍ਹਾ ਕੰਟਰੋਲ ਕਰਕੇ ਛੱਡੀ ਜਾਂਦੇ, ਲੋਕ ਨਾ ਇੰਨਾ ਤੋਂ ਜ਼ਿਆਦਾ ਪਰੇਸ਼ਾਨ ਹਾਂਜੀ।
ਹੁੰਦੇ। ਰਹਿੰਦੇ ਹਨਾ। ਕੁਝ ਲੋਕ ਸਾਥ ਦਿੰਦੇ, ਕੋਈ ਸਰਕਾਰ ਸਾਥ ਦਿੰਦੀ ਤੇ ਹੱਲ ਹੋ ਜਾਂਦਾ।
ਹੱਲ ਹੋ ਜਾਂਦਾ। ਹੁਣ ਤਾਂ ਸਾਰੇ ਦੂਜਾ ਹੋਰ ਹਰ 23 ਚ ਵੀ ਸਾਰਾ ਡੁੱਬ ਗਿਆ ਸੀ ਤੇ ਇੱਕ ਸਾਲ ਬਚਿਆ ਤੇ 25 ਚ ਫੇਰ ਹੋ ਗਿਆ ਉਹ।
ਸਾਡੇ ਤੇ ਸੁੱਟ, ਤੁਹਾਡੇ ਤੇ ਸੁੱਟ ਦਿੱਤਾ। ਤੁਹਾਡੀ ਕੋਈ ਸਾਰ ਲੈਣ ਆਇਆ?
ਨਹੀਂ, ਲਾਲਜੀਤ ਭੁੱਲਰ ਆਏ, ਉਹਨਾਂ ਨੇ ਇੱਕ ਵਾਰੀ ਥੋੜ੍ਹਾ ਥੋੜ੍ਹਾ ਦੇ ਗਏ, ਮੁੜ ਕੇ ਨਹੀਂ ਆਇਆ ਕੋਈ ਵੀ। ਇੱਕ ਇੱਕ ਫੀਟ ਦਾ ਥੋੜ੍ਹਾ ਦੇ ਗਏ ਬਸ। ਅੰਮ੍ਰਿਤਪਾਲ ਦੇ ਸਿੰਘ ਆਏ, ਉਹਨਾਂ ਦੋ ਵਾਰਾਂ ਦਿੱਤੇ। ਹਾਂ, ਉਹਨਾਂ ਦਾ ਅੱਜ ਵੀ ਦਿੱਤਾ।
ਬਸ ਸਿੱਖ ਸੰਸਥਾਵਾਂ ਹੀ ਆਪਣੀ ਹਿੰਮਤ ਦਿਖਾ ਰਹੀਆਂ ਨੇ।
ਹਾਂਜੀ, ਹਾਂਜੀ।
ਕਿਉਂਕਿ ਪੰਜਾਬ ਦਾ ਵਾਲੀ ਵਾਰਸ ਕੋਈ ਨਹੀਂ ਹੈਗਾ।
ਨਹੀਂ ਜੀ।
ਪਰ ਇਹ ਜਿਹੜੇ ਆਪਣੇ ਲੋਕ ਨੇ, ਆਪ ਹੀ ਵਾਰਸ
ਆਪ ਹੀ, ਆਪ ਹੀ, ਹਾਂਜੀ, ਹਾਂਜੀ।
ਉਹ ਦੇਖੋ ਤੁਸੀਂ ਕਿਸਾਨਾਂ ਦੀ ਇੰਨੀ ਇੰਨੀ ਜ਼ਮੀਨਾਂ ਰੁੜ੍ਹ ਗਈਆਂ ਨੇ, ਇੱਕ ਇੱਕ ਬੰਦੇ ਦੀ ਜ਼ਮੀਨ ਰੁੜ੍ਹ ਗਈ ਹੈ, 12-12, 13-13 ਕਿੱਲੇ, ਔਰ ਉਹਨਾਂ ਦੀ ਰੋਜੀ ਰੋਟੀ ਇਹਨਾਂ ਤੇ ਹੀ। ਤੇ ਇਹ ਹਾਲਾਤਾਂ ਨਾਲ ਇਹ ਵਿਚਾਰੇ ਸਾਹਮਣੇ, ਔਰ ਘਰ ਵੀ ਡੁੱਬੇ ਪਏ ਆ, ਸਮਾਨ ਵੀ ਖਤਮ ਹੋ ਗਿਆ। ਕੀ ਕੀ, ਕਿਹੜੇ ਕਿਹੜੇ ਘਾਟੇ ਇਹ ਪੂਰੇ ਕਰਨਗੇ ਆਪਣੇ? ਆਹ ਵੀਡੀਓ ਨੂੰ ਸਰਕਾਰਾਂ ਤੱਕ ਵੀ ਪਹੁੰਚਾਓ ਔਰ ਲੋਕਾਂ ਤੱਕ ਵੀ ਪਹੁੰਚੇ, ਕਿਉਂਕਿ ਆਉਣ ਵਾਲੇ ਸਮੇਂ 'ਚ ਇਹਨਾਂ ਦੇ ਹਾਲਾਤ ਨੂੰ ਕੁਛ, ਇਹਨਾਂ ਦੇ ਆਉਣ ਵਾਲੇ, ਕਿਉਂਕਿ ਆਉਣ ਵਾਲਾ ਸਮਾਂ ਬਹੁਤ ਔਖਾ ਹੋਣਾ ਭਾਈ ਸਾਹਿਬ ਤੁਹਾਡੇ, ਹਨਾ, ਬਹੁਤ ਜ਼ਿਆਦਾ ਔਖਾ ਹੋਣਾ ਹੈ। ਤੇ ਇਸੇ ਤਰ੍ਹਾਂ ਆਪਾਂ ਤੁਹਾਨੂੰ ਗਰਾਊਂਡ ਲੈਵਲ ਤੇ ਲੋਕਾਂ ਦੇ ਹਾਲਾਤ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਡੀ ਵੀ ਇਹ ਕੋਸ਼ਿਸ਼ ਹੈ ਕਿ ਇਹਨਾਂ ਦੇ ਲੋਕਾਂ ਦੀ ਤੁਹਾਡੇ ਤੱਕ ਪਹੁੰਚ ਹੋਵੇ ਜਾਂ ਤੁਸੀਂ ਇਹਨਾਂ ਤੱਕ ਪਹੁੰਚੋ ਤੇ ਇਹਨਾਂ ਦੀ ਮਦਦ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।